ਅਕਸਰ ਹੀ ਦੇਖਿਆ ਜਾਂਦਾ ਕਿ ਧਰਮ ਦੇ ਨਾਂ ਦੇ ਉੱਤੇ ਸਿਆਸਤ ਵੀ ਹੁੰਦੀ ਆ ਧਰਮ ਦੇ ਨਾਂ ਦੇ ਉੱਤੇ ਵੋਟਾਂ ਵੀ ਮੰਗੀਆਂ ਜਾਂਦੀਆਂ ਨੇ ਤੇ ਧਰਮ ਦੇ ਆੜ ਦੇ ਵਿੱਚ ਧਰਮ ਦੇ ਨਾਂ ਦੇ ਉੱਤੇ ਉਗਰਾਹੀ ਵੀ ਇਕੱਠੀ ਕੀਤੀ ਜਾਂਦੀ ਆ ਪਰ ਜੇਕਰ ਧਰਮ ਦੇ ਨਾਂ ਤੇ ਉਗਰਾਹੀ ਇਕੱਠੀ ਕਰਕੇ ਕਿਸੇ ਧਾਰਮਿਕ ਸਥਾਨ ਤੇ ਲਗਾਈ ਜਾਵੇ ਤਾਂ ਜਾਇਜ਼ਾ ਬਾਜ਼ੀਬਾ ਪਰ ਕਈ ਵਾਰ ਧਰਮ ਦੀ ਆੜ ਦੇ ਵਿੱਚ ਉਗਰਾਹੀ ਇਕੱਠੀ ਕਰਕੇ ਗਲਤ ਕੰਮਾਂ ਦੇ ਵਿੱਚ ਵਰਤੀ ਜਾਂਦੀ ਆ ਤਾਂ ਅਜਿਹਾ ਹੀ ਇੱਕ ਬਾਬਾ ਸੀ ਜੋ ਧਰਮ ਦੇ ਨਾਂ ਦੇ ਉੱਤੇ ਉਗਰਾਹੀ ਇਕੱਠੀ ਕਰਕੇ ਧਰਮ ਸਥਾਨ ਦੇ ਨਾਂ ਦੇ ਉੱਤੇ ਉਗਰਾਹੀ ਇਕੱਠੀ ਕਰਦਾ ਸੀ ਤਾਂ ਅੱਜ ਲੋਕਾਂ ਦੇ ਵੱਲੋਂ ਉਸ ਦਾ ਪਰਦਾ ਫਾਸ਼ ਵੀ ਕੀਤਾ ਗਿਆ ਤੇ ਲੋਕਾਂ ਦੇ ਵੱਲੋਂ ਉਸ ਨੂੰ ਕਾਬੂ ਕਰਕੇ ਦਰਖਤ ਦੇ ਨਾਲ ਬੰਨ ਲਿਆ ਤੇ ਉੱਥੇ ਨਿਹੰਗ ਸਿੰਘ ਵੀ ਪਹੁੰਚ ਗਏ ਨੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦਿਨਾਂ ਨਗਰ ਦੇ ਪਿੰਡ ਹਰੀਪੁਰ ਚੌਂਕ ਦੇ ਵਿੱਚੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਜਾਲੀ ਬਾਬੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਨਕਲੀ ਬਾਬਾ ਜੋ ਬਹਿਰੂਪੀਏ ਹੁੰਦੇ ਨੇ ਪੇਸ਼ ਬਦਲ ਕੇ ਬਾਬੇ ਬਣ ਜਾਂਦੇ ਨੇ ਫਿਰ ਲੋਕਾਂ ਤੋਂ ਧਰਮ ਦੇ ਨਾਂ ਦੇ ਉੱਤੇ ਪੈਸਾ ਇਕੱਠਾ ਕਰਦੇ ਨੇ ਧਾਰਮਿਕ ਸਥਾਨ ਦੇ ਨਾਂ ਦੇ ਉੱਤੇ ਪੈਸਾ ਇਕੱਠਾ ਕਰਦੇ ਨੇ ਤਾਂ ਉਸ ਨੂੰ ਦਰਖਤ ਦੇ ਨਾਲ ਬੰਨ ਲਿਆ ਉਸ ਦਾ ਸਾਥੀ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਪਰ ਦੂਜੇ ਪਾਸੇ ਉਸ ਤੋਂ ਪੁੱਛਿਆ ਜਾ ਰਿਹਾ ਕਿ ਕਿਹੜੀ ਸੰਸਥਾ ਤੁਹਾਡੀ ਕਿੱਥੋਂ ਤੁਸੀਂ ਕਿਹੜੀ ਸੰਸਥਾ ਦੇ ਬਾਬੇ ਹੋ ਤਾਂ ਲੋਕਾਂ ਦੇ ਦੱਸਣ ਮੁਤਾਬਕ ਉਸ ਨੂੰ ਕੋਈ ਐਡਰੈਸ ਦੱਸਣ ਦੀ ਬਜਾਏ ਸਗੋਂ ਉਸ ਨੇ ਬਹਿਸ਼ ਬਹਿਸਵਾਜੀ ਸ਼ੁਰੂ ਕਰ ਦਿੱਤੀ ਤਾਂ ਲੋਕਾਂ ਦੇ ਨਾਲ ਬਹਿਸਵਾਜੀ ਸ਼ੁਰੂ ਕਰ ਦਿੱਤੀ ਕਿਉਂਕਿ ਉਹ ਦੱਸਦਾ ਤਾਂ ਜੇ ਕੋਈ ਧਾਰਮਿਕ ਸਥਾਨ ਦੇ ਉੱਤੇ ਪੈਸੇ ਲਾਉਂਦੇ ਜੇ ਕੋਈ ਧਾਰਮਿਕ ਸੰਸਥਾ ਉਸ ਦੀ ਹੁੰਦੀ ਤਾਂ ਉਹ ਤਾਂ ਧਾਰਮਿਕ ਸੰਸਥਾ ਦੇ ਨਾਂ ਦੀ ਆੜ ਦੇ ਵਿੱਚ ਪੈਸੇ ਇਕੱਠੇ ਕਰ ਰਿਆ ਸੀ ਫਿਰ ਲੋਕਾਂ ਨੇ ਉਸ ਦੇ ਨਾਲ ਜੋ ਬਤੀਰਾ ਕੀਤਾ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੇ ਇਸ ਬਾਬਤ ਪਿੰਡ ਦੇ ਲੋਕ ਫਿਰ ਕੀ ਕਹਿ ਰਹੇ ਨੇ ਉਹਨਾਂ ਦੀ ਜੁਬਾਨੀ ਤੁਹਾਨੂੰ ਸੁਣਾਉਣੀ ਹੈ ਸਾਡੇ ਸਹਿਯੋਗੀ ਅਮਨ ਤੱਕੜ ਦੇ ਵੱਲ ਗੱਲਬਾਤ ਕੀਤੀ ਗਈ ਭਾਜੀ ਕੀ ਨਾਮ ਆਪ ਦਾ ਮੇਰਾ ਨਾਮ ਜੀ ਸੁਖਰਾ ਸਿੰਘ ਇਸ ਬੰਦੇ ਨੂੰ ਕਿੰਨੇ ਵਜੇ ਫੜਿਆ ਤੁਸੀਂ ਤੇ ਕਿੰਨੇ ਬੰਦੇ ਸੀਗੇ ਭਾਜੀ ਇਹ 4-5 ਬੰਦੇ ਸੀਗੇ ਕੋਇਲੈਸ ਕਾਰ ਹੈਗੀ ਤੇ ਇਹ ਗੱਲ ਹੈਗੀ ਹੈ ਕੋਈ 8:30 ਵਜੇ ਦੀ ਤੇ ਹੌਸਾ ਕੀ ਵਾਪਰਿਆ ਕੀ ਕੀਤਾ ਇਹਨਾਂ ਨੇ ਆ ਦੱਸਾ ਇਹ ਵਾਪਰਿਆ ਕਿ ਇਹ ਘਰ ਘਰ ਜਾ ਕੇ ਦੁਕਾਨਾਂ 'ਤੇ ਜਾ ਕੇ ਪੈਸੇ ਮੰਗਦੇ ਸੀਗੇ ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਆ ਤੇ ਸਾਨੂੰ ਇੰਨੇ-ਇੰਨੇ ਪੈਸੇ ਦੋ ਹਨਾ ਤੇ ਕਈਆਂ ਨੇ ਦਿੱਤੇ ਵੀ ਹੈਗੇ ਆ ਕਈਆਂ ਨੇ 100 ਦਿੱਤਾ ਕਈਆਂ ਨੂੰ ਇਹਨਾਂ ਨੇ 2500 ਬਣਾ ਲਿਆ ਠੀਕ ਆ ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ 'ਚ ਵੜ ਗਏ ਤੇ ਇੱਥੇ ਆ ਹੁਣ ਕੋਲੂ ਆ ਇੱਥੇ ਨਾਲ ਕਿਹੜਾ ਅਨਸਟੋਰ ਆ ਇਹਨਾਂ ਕੋ ਗਏ ਆ ਉਹਨਾਂ ਨੇ ਕਹਿੰਦੇ ਵੀ ਪੈਸੇ ਦੋ ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ ਕਹਿੰਦੇ ਵੀ ਤੂੰ ਮਾਮਾ ਲਗਣਾ ਕੌਣ ਪੁੱਛਦਾ ਕਿਹੜੀ ਸੰਸਥਾ ਤੋਂ ਆਇਓ ਫਿਰ ਇਹਨਾਂ ਵਿੱਚ ਬਹਿਸ ਬਾਜੀ ਹੋ ਗਈ ਆ ਤੇ ਜਿਹੜੇ ਬਾਕੀ ਹੀ ਬੰਦੇ ਗੱਡੀ 'ਚ ਬੈਠੇ ਹੋ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ ਉਹ ਘਟਨਾ ਕਿਹੜੇ ਸਟੇਸ਼ਨ ਦੀ ਆ ਟਿੱਪੂ ਦੀ ਇਹ ਦਿਨਾਨਗਰ ਕੋਲ ਪੈਂਦਾ ਪਿੰਡ ਲੋਹੜੀ ਹਰੀਪੁਰ ਬਾਬਾ ਸ਼ਾਹ ਸ਼ਕੰਦਰ ਜੀ ਉਹਦੇ ਸਾਹਮਣੇ ਠੀਕ ਹੈ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਕਮੀ ਮਾਰੀ ਸੀ ਨਾ ਸਾਡੇ ਕੋਲ 6 ਮਹੀਨੇ ਪਹਿਲਾਂ ਦੀ ਗੱਲ ਆ ਮੇਰੇ ਭਰਾ ਕੋ 4000 ਤੇ 1 ਖੜਿਆ ਤੇ 100 ਰੁਪਏ ਇੱਕ ਖੜਿਆ ਸੀ ਇਹ ਹੋਰ ਵੀ ਇੱਥੇ ਸੱਜੇ ਆਏ ਆ ਜਿਹਨਾਂ ਨੇ ਕਹਿੰਦੇ ਸਾਥ ਨਾਲ ਵੀ ਠੱਗੀਆਂ ਹਾਂਜੀ ਜੀ ਆਏ ਆ ਕੋਈ 3500 ਵਾਲਾ ਆਇਆ ਕੋਈ 2000 ਵਾਲਾ ਆਇਆ ਹਾਂਜੀ ਉਹ ਇਹਨੂੰ ਮਾਰਿਆ ਤਰੀ ਨਾ ਕਿਸੇ ਨੇ ਇਹਨੂੰ ਕਿਸੇ ਨੇ ਨਹੀਂ ਮਾਰਿਆ ਸਿਰਫ ਇਹਨੂੰ ਮੜਾਇਆ ਹਲਾਇਆ ਹੁਣ ਕਰਕੇ ਵੀ ਦੱਸ ਤੂੰ ਇਹ ਕਿਹੜੇ ਕੰਮ ਕਰਦਾ ਪਿਆ ਵਾ ਤੇ ਉਹ ਸਰਦਾਰ ਬੰਦਾ ਵਾ ਹੈਨਾ ਇਹ ਗੱਲ ਗਲਤ ਵਾ ਕੋਈ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ ਅਮਨੀਸ਼ਰ ਅਮਨੀਸ਼ਰ ਦੱਸਦਾ ਪਿਆ ਵਾ ਕੋਈ ਮਹੱਲਾ ਨਹੀਂ ਦੱਸਦਾ ਆਪਣਾ ਬਾਕੀ ਬੰਦੇ ਭੱਜ ਗਏ ਹਾਂਜੀ ਭੱਜ ਗਏ ਗੱਡੀ ਦਾ ਨੰਬਰ ਨੋਟ ਕੀਤਾ ਹੀ ਆ ਭਾਜੀ ਜਲਦਬਾਜੀ ਦਾ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀਗੇ ਅਸੀਂ ਆਵਾਂਗੇ ਫੋਨ ਤੇ ਗੱਲ ਹੋਈ ਉਹਨਾਂ ਨਾਲ ਇਹਦਾ ਫੋਨ ਖੋ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ ਤੇ ਹੁਣ ਉਹ ਫੋਨ ਸਵਿਚ ਆਫ ਕਰ ਲਿਆ ਮੇਰਾ ਭਾਜੀ ਕੀ ਨਾਮ ਆਪਣਾ ਮੇਰਾ ਭਾਜੀ ਕੁਲਜੀਤ ਸਿੰਘ ਕਿੰਨੇ ਪੈਸਿਆਂ ਦੀ ਠੱਗੀ ਮਾਰੀ ਤੁਹਾਡੇ ਨਾਲ 4000 ਨਾ 4000 ਰੁਪਏ ਲੈ ਕੇ ਗਏ ਸੀ ਕਦੋਂ ਦੀ ਗੱਲ ਇਹ 6 ਮਹੀਨੇ ਦੀ ਗੱਲ ਆ ਜੀ ਹੁਣ ਬੰਦੇ ਅੱਜ ਫੇਰ ਆ ਗਏ ਦੁਬਾਰਾ ਹਾਂ ਜੀ ਇਹਨਾਂ ਦੀ ਪਛਾਣ ਆ ਗਈ ਹੈ ਵੀ ਇਹੋ ਬੰਦੇ ਹਾਂਜੀ ਹਾਂਜੀ ਇਹੀ ਹੈ ਤੇ ਇਹ ਬੰਦੇ ਜਿਹੜੇ ਆ ਹੁਣ ਕਿੰਨੇ ਬੰਦੇ ਸੀਗੇ ਤੁਹਾਡੇ ਸਾਹਮਣੇ ਮੇਰੇ ਸਾਹਮਣੇ ਭਾਈ ਇੱਕੋ ਬੰਦਾ ਆ ਜਿਹੜਾ ਫੜਿਆ ਹਾਂ ਤੇ ਬਾਕੀ ਦੇ ਦੌੜ ਗਏ ਸਾਰੇ ਹੀ ਗੱਡੀ ਵੀ ਦਾਸਦੇ ਸੀ ਹਣਾ ਕੋਈ ਕੋਈ ਹਾਂਜੀ ਕੁਆਲਸ ਕੁਆਲਸ ਗੱਡੀ ਦੀ ਹਾਂਜੀ ਹੋਰ ਭੱਜ ਗਏ ਸੋ ਭੱਜ ਗਏ ਆ ਤੇ ਫੋਨ ਕੋਈ ਥਾਣੇ ਤਲਾਹ ਕੀਤੀ ਆ ਪੁਲਸ ਆ ਰਹੀ ਹਾਂਜੀ ਹਾਂਜੀ ਕੀਤੀ ਆ ਆ ਰਹੀ ਆ ਪੁਲਸ ਹਾਂਜੀ ਹਾਂਜੀ ਆ ਰਹੀ ਆ